ਆ ਕੋਟਕਪੂਰਾ ਦੇ ਜਿਹੜਾ ਬਾਬਾ ਵਿਸ਼ਵਕਰਮਾ ਧਰਮਸ਼ਾਲਾ ਦੇ ਮਗਰ ਜਿਹੜਾ ਡੰਪ ਬਣਾਇਆ ਗਿਆ ਕੋਟਕਪੂਰਾ ਦੇ ਸ਼ਹਿਰ ਦੇ ਵਿੱਚ, ਇੱਕ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਕ ਪਾਸੇ ਡੇਰਾ ਦਰਿਆਗਿਰੀ ਆ, ਉੱਥੇ ਹਸਪੀਟਲ ਆ, ਆਹ ਰਿਹਾਇਸ਼ੀ ਏਰੀਆ। ਇਹਦੇ ਨਾਲ ਨਾਲ ਜੀ ਆ ਵੇਖੋ ਤੁਸੀਂ, ਡੰਪ ਬਣਾਇਆ ਇੱਥੇ। ਆ ਜੇ ਦੁਕਾਨਦਾਰ ਬੋਲਦੇ ਆ ਤਾਂ ਮਸ਼ੀਨ ਆਉਂਦੀ ਆ ਤੇ ਗੰਦ ਗਾਂਹ ਕਰ ਜਾਂਦੀ ਆ, ਪਰ ਜਿੱਥੇ ਵੀ ਇਹ ਟਰਾਲੀਆਂ ਸਾਰੀਆਂ ਇੱਥੇ ਸੁੱਟ ਜਾਂਦੇ ਆ। ਸ਼ਹਿਰ ਦਾ ਜਿੰਨਾ ਗੰਦ ਇੱਥੇ ਸੁੱਟਿਆ ਜਾ ਰਿਹਾ, ਕਰੋੜਾਂ ਰੁਪਏ ਦੀ ਇਹ ਜ਼ਮੀਨ ਆ। ਜੇ ਕੋਈ ਨਗਰ ਕੌਂਸਲ ਵਾਲਾ ਨਾ ਅਧਿਕਾਰੀ ਨੂੰ ਦੱਸਦੇ ਆ ਤੇ ਉਹ ਵੀ ਇਹ ਕਾਰਵਾਈ ਕਰਨ ਤੋਂ ਆਨਾਕਾਨੀ ਹੀ ਕਰਦੇ ਆ। ਆਓ ਗੱਲਬਾਤ ਕਰਦੇ ਆ। ਅੱਜ ਮਹੱਲੇ ਵਾਲੇ ਫਿਰ ਇਕੱਠੇ ਹੋਏ ਆ, ਜਿਨ੍ਹਾਂ ਨੇ ਟਰਾਲੀਆਂ ਰੋਕੀਆਂ ਸੀ। ਅੱਜ ਗੰਦ ਦੀਆਂ ਟਰਾਲੀਆਂ ਵੀ ਕੁਝ ਇਹਨਾਂ ਨੇ ਰੋਕੀਆਂ ਇੱਥੇ, ਜਿਸ ਤੋਂ ਬਾਅਦ ਇਹ ਮਸ਼ੀਨ ਆਈ ਹੈ ਇੱਥੇ। ਇਹ ਮਸ਼ੀਨ ਹੁਣ ਗੰਦ ਅਗਾਂਹ ਕਰ ਰਹੀ ਹੈ, ਪਰ ਇਹ ਪਿਛਲੇ ਲੰਮੇ ਸਮੇਂ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਇਹ ਕੀ ਮਸਲਾ ਵੀ ਇਹ?
ਮਸਲਾ ਇਹ ਹੈ ਜੀ ਵੀ ਸਾਰੇ ਸ਼ਹਿਰ ਦਾ ਗੰਦ ਇਕੱਠਾ ਕਰਕੇ, ਪਹਿਲੀ ਗੱਲ ਤਾਂ ਸਿਆਣਪ ਇਹ ਆ ਵੀ ਆਪਾਂ ਸਾਰੇ ਸ਼ਹਿਰ ਘਰ ਦਾ ਕੂੜਾ ਇਕੱਠਾ ਕਰਕੇ ਘਰੇ ਰੱਖਦੇ ਹਾਂ, ਪਾਸੇ ਰੱਖਦੇ ਆ ਇੱਕ।
ਹਾਂਜੀ, ਸਹੀ ਹੈ, ਸਹੀ ਗੱਲ ਤੁਹਾਡੀ, ਪਾਸੇ ਆ, ਸਹੀ ਆ, ਡਸਟਬਿਨ ਲਾਇਆ ਜਾਂਦਾ।
ਇਹ ਆਪਣੇ ਕੋਟਕਪੂਰਾ ਇੱਕ ਇਹੋ ਜਿਹਾ ਸ਼ਹਿਰ ਹੈ ਵੀ ਜਿਹੜਾ ਸਾਰੇ ਸ਼ਹਿਰ ਦਾ ਕੂੜਾ ਇਕੱਠਾ ਕਰਕੇ ਆਪਾਂ ਸ਼ਹਿਰ ਦੇ ਵਿਚਾਲੇ ਰੱਖ ਦਿੰਦੇ ਆ। ਜਦੋਂ ਹਨੇਰੀ ਆਉਂਦੀ ਹੈ, ਸਾਰਾ ਕੋਟਕਪੂਰਾ ਫੇਰ ਗੰਦ ਨਾਲ ਭਰ ਜਾਂਦਾ।
ਪਿਛਲੇ ਦਿਨੀ ਇੱਕ ਹਨੇਰੀ ਆਈ ਸੀ ਜੀ, ਹਨੇਰੀ ਦੇ ਵਿੱਚ ਜਿਹੜਾ ਇੱਥੋਂ ਜਿਹੜਾ ਕੂੜਾ ਕਰਕਟ ਆ ਸਾਰਾ ਸ਼ਹਿਰ 'ਚ ਭਰ ਗਿਆ ਸੀਗਾ ਜੀ।
ਮੈਂ ਕਿਹਾ ਜੀ ਸਾਰਾ ਸ਼ਹਿਰ 'ਚ ਭਰ ਗਿਆ ਸੀ। ਵੀਡੀਓ ਸਾਡੇ ਕੋਲੇ ਆ, ਤੁਹਾਨੂੰ ਮੈਂ ਵਿਖਾ ਦੂੰ। ਇੱਥੇ ਢੇਰ ਲੱਗੇ ਪਏ ਜੀ, ਟਰਾਲੀ ਟਰਾਲੀ ਕੂੜੇ ਦੀ ਸਾਰੀ ਸੜਕਾਂ ਤੇ ਮੇਨ ਤੇ ਇੰਨਾ ਕੁ ਬਦਬੂ ਮਾਰੀ ਜਾਂਦੀ ਹੈ, ਸਾਰੇ ਲੋਕ ਬਿਮਾਰ ਹੋਏ ਪਏ ਸਾਰੇ, ਰੋਟੀ ਖਾਣ ਤੋਂ ਵੀ ਬੱਤਰ ਹੋਏ ਪਏ ਜੀ।
ਇਹ ਜਦੇ ਤੁਸੀਂ ਜਦੋਂ ਇਹ ਇਸ ਸੰਬੰਧੀ ਨਗਰ ਕੌਂਸਲ ਕੋਟਕਪੂਰਾ ਦੇ ਪ੍ਰਧਾਨ ਜੀ ਨੂੰ ਜਾਂ ਈਓ ਸਾਹਿਬ ਨੂੰ ਵੀ ਸੂਚਿਤ ਕਰਦੇ ਹੋ?
ਸਾਰਿਆਂ ਨੂੰ ਸੂਚਿਤ ਕੀਤਾ ਜੀ, ਸਭ ਅੱਖਾਂ ਠੰਡੀਆਂ ਕਰ ਜਾਂਦੇ ਆ। ਜੇਸੀਬੀ ਲੱਗੀ ਵੀ ਆ, ਜਦੋਂ ਰੌਲਾ ਪਾਉਣੇ ਆ ਮਾੜਾ ਜੇਸੀਬੀ ਨਾਲ ਗਾਂਹ ਕਰਾ ਦਿੰਦੇ ਆ, ਤੇ ਮਸਲਾ ਸਾਡਾ ਉੱਥੇ ਦਾ ਉੱਥੇ ਹੀ ਆ।
ਇਹ ਪਿਛਲੇ ਲੰਮੇ ਸਮੇਂ ਤੋਂ ਇਹ ਮਸਲਾ ਚੱਲ ਰਿਹਾ।
ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਜੀ। ਸਾਰਾ ਛੱਪੜ ਹੀ ਪੂਰਤਾ ਇਹਨਾਂ ਨੇ, ਜਦ ਕਿ ਛੱਪੜ ਤੋਂ ਪੂਰਨਾ ਕੋਈ ਚੰਗੀ ਗੱਲ ਨਹੀਂ ਹੈ।
ਇਹ ਵੇਖੋ ਜੀ, ਸ਼ਹਿਰ ਦਾ ਮੁੱਖ ਇੱਕ ਧੁਰਾ ਮੰਨਿਆ ਹੈਗਾ ਜੀ ਇਹ ਜ਼ਮੀਨ। ਜੇ ਗੱਲ ਕਰੀਏ ਕਰੋੜਾਂ ਰੁਪਏ ਦੀ ਜ਼ਮੀਨ ਹੈ ਜੀ, ਇਹਨੂੰ ਡੰਪ ਬਣਾਇਆ ਹੋਇਆ ਜੀ।
ਡੰਪ ਤਾਂ ਬਣਾਇਆ ਜੀ, ਅਸੀਂ ਤਾਂ ਕਹਿੰਦੇ ਵੀ ਪੂਰਾ ਇੱਥੋਂ ਸਫਾਈ ਹੋਵੇ, ਮੇਨ ਤਾਂ ਗੱਲ ਇਹ ਹੈ।
ਇਹਦੇ ਨਾਲ ਗਊਸ਼ਾਲਾ ਦੀ ਵੀ ਵੇਖੋ, ਇੱਕ ਪਾਸੇ ਗਊਸ਼ਾਲਾ, ਬਾਬਾ ਵਿਸ਼ਵਕਰਮਾ ਧਰਮਸ਼ਾਲਾ
ਇੱਕ ਪਾਸੇ ਹਸਪਤਾਲ ਹੈ ਜੀ, ਆਹ ਲੱਗਿਆ ਡੇਰਾ ਹੈ ਜੀ, ਆਹ ਲੋਕਾਂ ਦੇ ਘਰ ਆ ਸਾਰੇ, ਆਹ ਦਿਖਾਓ ਤੁਸੀਂ ਸਾਹਮਣੇ ਸਾਰਾ ਰਿਹਾਇਸ਼ੀ ਇਲਾਕਾ ਹੈ ਤੇ ਸ਼ਹਿਰ ਦਾ ਸੈਂਟਰ ਹੈ ਇਹ।
ਆ, ਤੁਹਾਨੂੰ ਦਿਖਾ ਰਹੇ ਹਾਂ ਰਿਹਾਇਸ਼ੀ ਇਲਾਕਾ ਜੀ ਤੇ ਸ਼ਹਿਰ ਦੀ ਜਿਹੜੀ ਕੇਂਦਰ ਬਿੰਦੂ ਕਹਿ ਲਈਏ, ਇਹ ਸ਼ਹਿਰ ਦਾ ਕੇਂਦਰ ਬਿੰਦੂ ਹੈ ਜੀ। ਆ ਤੁਹਾਨੂੰ ਹੈਰਾਨੀ ਹੋਊਗੀ ਵੀ ਇੰਨਾ ਕੂੜਾ ਕਰਕਟ ਜਿਹੜਾ ਕੋਟਕਪੂਰੇ ਪਹਿਲਾਂ ਮੁਕਤਸਰ ਰੋਡ ਤੇ ਵੀ ਸੁੱਟਿਆ ਜਾਂਦਾ ਸੀਗਾ ਜੀ, ਉਸ ਤੋਂ ਬਾਅਦ ਇੱਥੇ ਵੇਖੋ ਤੁਸੀਂ ਢੇਰ ਲਾਇਆ ਦਾ। ਇੱਥੇ ਕਈਆਂ ਦੀਆਂ ਦੁਕਾਨਾਂ ਵੀ ਮੁੱਲ ਲਈਆਂ ਵੀਆਂ, ਪਰ ਇੱਥੇ ਕਈਆਂ ਦੇ ਜਿਨ੍ਹਾਂ ਦੇ ਕਬਜ਼ਾ ਦੁਕਾਨਾਂ ਦੇ ਵਿੱਚ ਚਾਰ ਦੀਵਾਰੀ ਵਲਗਣ ਨਹੀਂ ਕੀਤੀ, ਉਹਦਾ ਇਹ ਫਾਇਦਾ ਨਗਰ ਕੌਂਸਲ ਵਾਲੇ ਉਠਾ ਰਹੇ ਆ ਵੀ ਜਿਹੜਾ ਸ਼ਹਿਰ ਦਾ ਸਾਰਾ ਗੰਦ ਆ ਇੱਥੇ ਸੁੱਟੀ ਜਾਂਦੇ ਆ। ਜਦੋਂ ਇੱਥੇ ਅੱਗ ਲੱਗਦੀ ਹੈ, ਹਨੇਰੀ ਆਉਂਦੀ ਹੈ ਨਾ, ਉਸ ਤੋਂ ਬਾਅਦ ਇੱਥੇ ਮਾਹੌਲ ਵੇਖਣ ਵਾਲਾ ਹੁੰਦਾ, ਲੋਕ ਆਪਦੀ ਜਾਨ ਵੀ ਆਪਦੇ ਘਰਾਂ ਵਿੱਚ ਮਸਾਂ ਬਚਾਉਂਦੇ ਜਿਹੜੇ ਆਸ-ਪਾਸ ਰਿਹਾਇਸ਼ੀ ਏਰੀਏ ਆ। ਕਈ ਬਿਮਾਰ ਹੋਏ ਵੇ ਆ ਜੀ, ਕਈਆਂ ਨੂੰ ਗੰਦੀਆਂ ਬਿਮਾਰੀਆਂ ਲੱਗੀਆਂ, ਗੰਦੀ ਬਦਬੂ ਮਾਰਦੀ ਹੈ, ਜਿੱਥੇ ਇੱਥੇ ਅੱਗ ਲਾ ਜਾਂਦੇ ਆ ਬੱਚੇ, ਅੱਗ ਵੀ ਲਾਉਂਦੇ ਆ ਤੇ ਗੰਦੀ ਬਦਬੂ ਮਾਰਦੀ ਹੈ ਇੱਥੋਂ ਹੀ। ਹੈਰਾਨੀ ਵਾਲੀ ਗੱਲ ਆ ਵੀ ਨਗਰ ਕੌਂਸਲ ਕੋਟਕਪੂਰਾ ਮੂਕ ਦਰਸ਼ਕ ਬਣ ਕੇ ਆਹ ਮਸਲਾ ਵੇਖ ਰਿਹਾ। ਨਾ ਨਗਰ ਕੌਂਸਲ ਦੇ ਪ੍ਰਧਾਨ ਜੀ ਇਸ ਮਸਲੇ ਵੱਲ ਧਿਆਨ ਦੇ ਰਹੇ ਆ, ਨਾ ਈਓ ਸਾਹਿਬ, ਨਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੂੰ ਵੀ ਇਸ ਮਸਲੇ ਵੱਲ ਧਿਆਨ ਦੇਣਾ ਚਾਹੀਦਾ। ਇਹ ਕਿਸੇ ਇੱਕ ਦਾ ਮਸਲਾ ਨਹੀਂਗਾ, ਇਹ ਲੱਖਾਂ ਹਜ਼ਾਰਾਂ ਲੋਕ ਜਿਹੜੇ ਇੱਥੇ ਰਹਿੰਦੇ ਆ ਉਹਨਾਂ ਦਾ ਮਸਲਾ ਹੈ, ਜਿਹੜਾ ਇਹ ਗੰਦ ਦੇ ਵਿੱਚ ਆਪਦਾ ਜੀਵਨ ਬਤੀਤ ਕਰ ਰਹੇ ਆ। ਆਹ ਤੁਹਾਨੂੰ ਦਿਖਾ ਰਹੇ ਕਿੰਨਾ ਢੇਰ ਲੱਗਾ ਆ, ਗੰਦੀ ਬਦਬੂ ਮਾਰ ਰਹੀ ਹੈ ਇੱਥੇ ਮੌਕੇ ਤੇ। ਪਰ ਹੈਰਾਨੀ ਵਾਲੀ ਗੱਲ ਹੈ ਵੀ ਨਗਰ ਕੌਂਸਲ ਕੋਟਕਪੂਰਾ ਇਸ ਸੰਬੰਧੀ ਬਿਲਕੁਲ ਵੀ ਕੰਨੀ ਹੀ ਕਤਰਾ ਰਿਹਾ।